ਹੈ ਮੁਲਾਜ਼ਮ ਜੀ, ਦਿਹਾੜੀ ਵੀ ਛੱਡੀ ਉਹਨੇ, ਮਟਰ ਤੋੜਨ ਜਾਂਦਾ ਹੁੰਦਾ।
ਹਾਂਜੀ।
ਹੋਰ ਸਰ ਜੀ, ਇਹਨੇ ਵੀ ਛੱਡੇ, ਚੀਕੂ ਤੋੜੇ ਨਾ ਹੁੰਦਾ ਗਾ।
ਹੂੰ।
ਚੱਲ ਕੋਈ ਨਾ, ਮੇਰੀ ਤਨਖਾਹ ਆਂ ਤਾਂ ਫੇਰ ਕਰੂੰਗਾ ਹਿਸਾਬ
ਪੰਜ ਸੌ ਰੁਪਏ ਦਿਹਾੜੀ ਹੋ ਰਹੀ ਹੈ।
ਮੇਰੀ ਗੱਲ ਸੁਣ ਮੁਲਾਜ਼ਮ ਸਾਹਿਬ ਜੀ, ਵੱਡੇ ਹੋ ਤੁਸੀਂ, ਸਿਆਣੇ ਬਣੋ ਹਨਾ, ਪੜ੍ਹੇ ਲਿਖੇ ਬੰਦੇ ਹੋ।
ਤੁਹਾਡਾ। ਹਾਂਜੀ।
ਟੱਪ ਜਾਣਗੇ ਉਹ, ਟਰੈਟ ਤੇ ਜਾਣਗੇ,
ਬਲੌਗ ਤਾਂ ਹੀ ਨਹੀਂਗਾ।
ਅੱਛਾ।
ਇੰਨਾ ਕੁ ਤਾਂ ਅਸੀਂ ਸੁਣਿਆ।
ਹਾਂ, ਕਹੀ ਤੇਰੀ ਗੱਲ ਆਈ ਨਾ।
ਤੇ ਲੱਖਾ ਕਹਿੰਦਾ ਲੱਖਾ ਲੁੱਚਾ, ਲੱਖਾ ਤੇਜ਼ ਆ।
ਹੂੰ। ਤੇ ਤੂੰ ਤਾਂ ਕਿਹਾ ਦੇਖ, ਚੱਤਣਾ ਜੋ ਪੈਰ ਲੰਘਾ ਦੂੰ ਮੈਂ, ਤੇ ਤੂੰ ਤਾਂ ਬੋਲੀ ਦੇਣਾ।
ਗਿੱਡਾ ਜਿਹਾ ਬੜਾ ਬੇਕਾਰ ਆ ਉਹ। ਚੱਲਦੀ ਵੇ ਕਿ ਨਾ?
ਦੋ ਲਈ ਫਿਰਦੇ ਉਹ ਕੱਟੇ।
ਇਹ ਤਾਂ ਕੁਛ ਨਹੀਂ।
ਚੱਲਣੇ ਨਹੀਂ ਦੋ ਤਾਂ ਇਹਦੇ ਮੂਹਰੇ ਆ ਦੇਖ, ਤਿੰਨ ਫੈਰ ਕੱਢਦਾ ਕੋੜੇ ਪਾਉਂਦੀ ਮੂੰਹ ਦੋਈਆਂ ਦੇ।
ਖੜਾ ਹੋਇਆ ਮੁਲਾਜ਼ਮ, ਅਸੀਂ ਕਰੇ ਵੀ ਨਾ ਆਇਆ ਚਲੀਏ। ਆ ਤਾਂ ਇੱਥੇ ਹੀ ਰੱਖ ਦੇ ਕਰਾਂ।
ਅੱਜ ਮਾਨ ਇੱਥੇ ਲੁਕੋ ਜਾ।
ਹੁਣ ਮੈਨੂੰ ਲੱਗਦਾ ਇਹ ਆਪ ਹੀ ਖਾਂਦਾ।
ਲੁਕਾਉਣ ਦਾ ਕੀ ਆ ਯਾਰ? ਇਹ ਕਿਹੜਾ ਹਿਸਾਬ ਹੈ?
ਲੱਕ ਤਾਂ ਇਹਦਾ ਮਰਿਆ ਪਿਆ, ਲੱਕ ਤੇ ਤਾਂ ਪੈਂਟ ਨਹੀਂ। ਆਇਓ ਸਾਹਿਬ ਜੀ, ਤੁਹਾਡੇ ਚਰਨਾਂ ਦੀ ਧੂੜੀ ਆ।
ਆ ਗਿਆ ਆ ਗਿਆ।
ਆ ਪਾ ਲਓ ਸਰ, ਜੁੱਤੀ ਪਾ ਲਓ ਜੁੱਤੀ।
ਆਪਾਂ ਆਈ ਲੋ।
ਨਹੀਂ ਮੁਲਾਜ਼ਮ ਸਾਹਿਬ ਜੀ, ਮੰਨ ਲੈ ਜੇ ਸਾਡੇ ਤੇ ਕੋਈ ਕੇਸ ਬਣਦਾ, ਸਾਨੂੰ ਬਰੀ ਤਾਂ ਕਰਾ ਦਾਂ।
ਛੜਵਾ ਲਊ ਮੈਂ, ਜੱਜ ਨੂੰ ਨੇੜੇ ਨਹੀਂ ਲੱਗਣ ਦਿੰਦਾ ਤੁਹਾਡੇ।
ਆ
ਇਹਨਾਂ ਨਹੀਂ ਪਤਾ ਆਪ ਕੁੱਟ ਖਾ ਲੇ।
ਲੱਗਦਾ ਤਾਂ ਹੀ ਹੈ।
ਨਾ ਨਾ, ਐਡੀ ਵੀ ਗੱਲ ਨਹੀਂ, ਕੋਈ ਨੇੜੇ ਨਹੀਂ ਲੱਗਦਾ।
ਹੈਗਾ ਤਾਂ ਬੁਰਛੀ ਹੈ।
ਤੁਹਾਡੇ ਤੇ ਕੋਈ ਕੇਸ ਪਾਉਣ ਵਾਲਾ ਬਣਦਾ ਹੀ ਨਹੀਂਗਾ।
ਤੂੰ ਹੀ ਨਾ ਪਾ ਦੀ ਕਦੇ।
ਨਾ ਨਾ, ਮੇਰੇ ਮੂੰਹ ਤੇ ਫੁੱਦੂ ਲੇਗਾ, ਮੈਂ ਕੇਸ ਪਾ ਦੂੰ ਤੁਹਾਡੇ ਤੇ।
ਅਸੀਂ ਮਟਰ ਮੋਟਰ ਤੁਰਨ ਜਾਣੇ ਹੁੰਦੇ ਆ, ਚੀਕੂ ਚੂਕੂ।
ਉਹ ਤਾਂ ਹੈਗੀ ਓ।
ਖਾਸ ਬੰਦੇ ਹੋ ਤੁਸੀਂ ਮੇਰੇ। ਚਲੋ ਚਲੋ
ਤੁਸੀਂ ਤਾਂ ਪੰਜ ਸੌ ਰੁਪਏ ਦਾ ਤਾਂ ਚਲਾਨ ਟਪਾ ਦਿੰਦੇ ਹੋ, ਮਾਰੀ ਇਹਨਾਂ ਤੇ
ਚੱਲ ਚੱਲ, ਉਧਰ
ਬੰਦੂਕ ਨਾ ਕੇ ਚੱਲ ਜੇ ਕਦੇ ਤੁਹਾਡੀ।
ਸਿਆਣਾ ਬਣੇ।
ਨਹੀਂ ਚੱਲਦੀ, ਨਹੀਂ ਆਈ।
ਟਰੈਟ ਦੀ ਗੱਲ ਕਰੀ ਜਾਂਦੇ, ਐ ਨੂੰ ਚਲੋ ਮੁਲਾਜ਼ਮ ਜੀ।
ਤੂੰ ਹੀ ਹੈ ਇਹ। ਐ ਐ ਦੀ ਇੱਧਰ ਕਿੱਧਰ? ਤੈਨੂੰ ਸੋਚਦਾ ਹੀ ਨਹੀਂ ਕਿਹੜੇ ਸਾਰੋਂ ਸੀ।
ਉਹ ਨੀਂਦ ਚ ਸੀ, ਪਤਾ ਨਹੀਂ ਲੱਗਿਆ।
ਨਹੀਂ ਮੁਲਾਜ਼ਮ ਜੀ, ਇਹ ਤੁਹਾਡਾ ਹੋਮ ਆ? ਹੋਮ ਆ ਮਤਲਬ ਇਹ ਘਰ ਆ ਤੁਹਾਡਾ?
ਆਪਣੀ ਇਹਦਾ ਯਾਰ ਦੋਸਤ ਦਾ ਅਸੀਂ ਤੁਹਾਡੇ ਕਰਨਾ ਕੇ ਬਹਿ ਗਿਆ।
ਹਾਊਸ ਫਾਰਮ ਤੁਹਾਡਾ ਇਹ?
ਆਪਣੀ ਤਾਂ ਡਿਊਟੀ ਬਾਹਰ ਹੁੰਦੀ ਐ, ਆਹ ਪੁਲਿਸ ਤੇ ਹੁੰਦੀ ਐ ਆਪਣੀ ਤਾਂ।
ਅੱਛਾ, ਕਿੱਥੇ ਹੁੰਦੀ ਆ? ਅੱਛਾ, ਕਿਹੜੇ ਤੇ?
ਕਿਹੜੇ ਪੁਲ ਤੇ?
ਆ ਇੱਧਰ ਫੱਤੇ ਵਾਲੇ ਤੇ।
ਆ ਰਾ ਮਰੀ ਦਾ ਗੱਪ।
ਆਇਓ ਮੁਲਾਜ਼ਮ ਜੀ, ਫਿਰ ਚੱਲੀਏ।
ਚਲੋ ਚਲੋ, ਤੇ ਆਪਾਂ ਕਿੰਤੇ ਚੱਲੀਏ?
ਟਰੈਟ ਤੇ ਹੋਣਗੇ
ਆਪਾਂ ਅ, ਤੂੰ
ਸਕੂਟਰ
ਸਕੂਟਰ ਜਾਂ ਸਾਈਕਲ ਤੇ।
ਦੱਸ, ਸਾਡੇ ਕੋਲ ਕਿਹੜਾ ਜਹਾਜ਼ ਹੈ?
ਤੁਹਾਡਾ ਸੰਦ, ਅਸੀਂ ਤਾਂ ਤੁਰ ਕੇ ਇੰਨੀ ਦੂਰੋਂ ਭੁੱਕੀ ਵੀ ਲਿਆਏ ਆ।
ਹਾਂ, ਲੱਤਾਂ ਰਹਿ ਗਈਆਂ ਸਾਡੀਆਂ ਤਾਂ।
ਨਹੀਂ, ਤੇਲ ਦਾ ਪਵਾ ਲਵਾਂਗੇ।
ਹੈ?
ਸਕੂਟਰ ਲਿਆਉਣਾ ਮੈਂ, ਤੇਲ ਦਾ ਪਵਾ ਲਵਾਂਗੇ।
ਅੱਛਾ, ਅਸੀਂ ਤੇਲ ਤਰਾਨਵੇਂ ਸੌ ਤਾਂ ਉਧਰ, ਤਰਾਨਵੇਂ ਸੌ ਤਾਂ ਮੁਲਾਜ਼ਮ ਜੀ ਉਧਰ ਬੁੰਡ ਮਰਾਈ ਖੜੇ ਅਸੀਂ ਹੈਂ, ਤੇ
ਆ ਬਸ ਓਏ, ਕਿਹੜਾ ਮੁਲਾਜ਼ਮ ਆ ਤੂੰ?
ਚੱਲ ਚੱਲ।
ਉੱਤੋਂ ਤੂੰ ਹੋਰ ਕਹਿਣਾ ਸਾਨੂੰ
ਨਹੀਂ
ਹੈਂ। ਮੁਲਾਜ਼ਮ ਸਾਹਿਬ ਜੀ, ਤੁਸੀਂ ਹੁਣ ਕਰੋ ਸਾਡੇ ਨਾਲ ਕੋਈ।
ਚਲੋ ਯਾਰ।
ਚੱਲਦੇ ਆ, ਚਲੋ ਫਿਰ ਮੁਲਾਜ਼ਮ ਸਾਹਿਬ ਜੀ।
ਕਿਤੇ ਯਾਰ ਸੁਣ ਸੁਣ ਨਾ ਲਿਆ ਹੋਵੇ ਹੈ ਲੱਖਿਆ
ਨਾ ਬਾਬਾ, ਸੁਣਿਆ ਤਾਂ ਕੀ ਆ, ਬਾਗੇ ਸੀ ਉਹ ਤਾਂ।
ਹੈ।
ਬਾਗੇ ਸੀ ਉਹ ਤਾਂ।
ਆ ਜਾ ਫਿਰ, ਐਂ ਕਰ, ਟਰੈਟ ਲੈ ਚੱਲੀਏ, ਇਕੱਠੀ ਲਿਆਵਾਂਗੇ ਗੱਟਾ ਭਰ ਕੇ ਅੱਜ।
ਹੂੰ, ਟਰੈਕਟਰ ਤੇ ਚੱਲਾਂਗੇ ਅੱਜ। ਅੱਛਾ ਹੈਗੇ,
ਉਹ ਰੋਜ਼ ਰੋਜ਼ ਦਾ ਕਿੱਥੇ ਅੱਧਾ ਕਿਲੋ ਕਿਲੋ ਨਾਲ ਲੋਟ ਨਹੀਂ ਆਉਂਦਾ ਕੰਮ।
ਚੱਲ ਫਿਰ।
ਆ ਜਾ, ਐਂ ਕਰ, ਟਰੈਟ ਲੈ ਚੱਲੀਏ।
ਚੱਲ ਬਾਬਾ,
ਤੂੰ ਚਲਾਏਂਗਾ ਕਿ ਮੈਂ ਚਲਾਵਾਂ?
ਚਲਾ ਲਾਂਗੇ, ਤੂੰ ਚਲਾ ਲਾ ਗਿਰਾ, ਤੂੰ ਚਲਾ ਲਾ।
ਹੈਂ, ਮੈਂ ਇਸ ਤਾਂ ਨਹੀਂ ਅਰਦੀ ਬੱਚਾ। ਆ ਜਾ ਫਿਰ ਚੱਲ ਗਏ ਯਾਰ। ਐਂ ਕਰ, ਲੈ ਬਹਿ ਉੱਤੇ ਤੂੰ, ਮੈਂ ਗੱਟਾ ਲਿਆਵਾਂ ਯਾਰ।
ਹਾਂ, ਚੱਲ ਮੈਂ ਬਹਿਣਾ ਗਿਰਾ।
ਗੱਟਾ ਲਿਆਵਾਂ ਮੈਂ ਗੱਟਾ, ਫਿਰ ਇਕੱਠਾ ਹੀ ਭਰ ਜਾਵਾਂਗੇ ਯਾਰ।
ਬੰਦੂਕ ਹੀ ਡਿੱਗ ਪਈ ਸੀ ਬਾਬੇ ਦੀ।
ਚੱਲ ਫਿਰ ਪਤਾ ਤਾਂ ਨਹੀਂ ਲੱਗਿਆ ਉਹਨਾਂ ਨੂੰ ਵੀ ਜਾਣਾ ਅੱਜ ਸਮਾਨ ਲੈਣ।
ਨਾ ਨਾ, ਪਤਾ ਨਹੀਂ ਲੱਗਿਆ।
ਗੱਟਾ ਇਕੱਠਾ ਹੀ ਭੱਜ ਜਾਵਾਂਗੇ ਭਾਈ ਦੀ ਟੱਕਰ ਲਵੇ। ਜੈ ਸ਼ੀਅਰ ਜੀ ਹੋ ਗਈ ਨਾ, ਬੜਾ ਸਿਆਪਾ ਸ਼ੁਰੂ ਹੈ।
ਨਾ ਨਾ, ਪਤਾ ਨਹੀਂ ਲੱਗਿਆ, ਸੁਣਿਆ ਹੀ ਨਹੀਂ ਉਹਨਾਂ ਨੂੰ।
ਫਾਇਰ ਹੀ ਕਰ ਦਿਆਂਗੇ ਮੂੰਹੋਂ ਜੇ ਆ ਗਿਆ ਕੋਈ। ਗੱਟਾ ਫੜ, ਗੱਟਾ ਇਕੱਠੀ ਲਿਆਵਾਂਗੇ ਅੱਜ।
ਹਾਂ,
ਮੰਨ ਲੈ ਵੀਹ ਸੇਰ ਲਿਆ ਜੀ ਆਪਾਂ।
ਵੀਹ ਸ਼ੇਰ, ਵੀਹ ਸ਼ੇਰ ਲਿਆਵਾਂਗੇ। ਦੇਖ ਲਾ ਬਾਬਾ, ਆਪਣੇ ਹਿਸਾਬ ਨਾਲ ਲਿਆ।
ਭਾਈ ਦਾ ਗਿਆ ਚਾਪ ਹੀ ਫੜ ਗਿਆ ਸੀ ਯਾਰ।
ਉਹ ਨਾ ਕਾਲਜ ਮਾਰੀ ਕਿਤੇ।
ਨਾ ਨਾ ਜਾਣਦਾ ਮੈਂ, ਡਰਾਈਵਰੀ ਬੜੀ ਪੁਰਾਣੀ ਹੈ ਮੇਰੀ, ਪੈਂਤੀ ਸਾਲ ਹੋ ਗਏ ਮੈਨੂੰ ਚਲਾਉਂਦੇ ਨੂੰ ਟਰੈਕਟਰ।
ਅੱਛਾ,
ਬਥੇਰੇ ਟੋਇਆ ਮੈਂ, ਥੈਲੇ ਚਲਾਈ ਰੱਖਿਆ ਤਿੰਨ ਮਹੀਨੇ। ਬਾਲਾ ਬਾਲਾ ਪੁਰਾਣਾ ਡਰਾਈਵਰ ਆ ਮੈਂ।
ਦੇਖ ਕੇ ਬਾਬਾ, ਇਹ ਡਰਾਈਵਰ ਦਾ ਪੁਰਾਣਾ ਤੂੰ।
ਹਾਂ ਹੈ ਹੈ
ਮੈਂ ਵੀ ਸੁਣਿਆ ਸੀ, ਮੈਂ ਵੀ ਸੁਣਿਆ ਸੀ, ਕਹਿੰਦੇ ਜਿਹੜਾ ਮੁਕੰਦ ਬੁੜਾ ਗਾ ਬਥੇਰੇ ਝੀਰੀ ਚ ਟਰੈਟ ਕੱਢਿਆ ਉਹਨੇ।
ਹਾਂ, ਜਿਹੜੀ ਚ ਟਰਾਲੀ ਤੇ ਲਾਈ ਰੱਖਿਆ ਦੋ ਸਾਲ ਹੋ ਗਏ, ਹੁਣ ਬਸ ਬਲੈਕ ਜੀ ਚ ਪੈ ਗਏ ਬਸ, ਤੈਨੂੰ ਪਤਾ ਆਪਾਂ ਆ ਗਿਆ ਯਾਰ।
ਹਾਂ, ਚੱਲ ਬਾਬਾ,
ਕਿੱਥੇ ਲੈ ਗਏ ਆਪਾਂ? ਫਿਰ ਇੱਧਰੋਂ ਲੈ ਗਏ ਹਰਿਆਣੇ ਚ।
ਹਰਿਆਣੇ ਚੋਂ ਆਉਣ ਵਾਲੇ ਸਸਤੇ ਮਿਲੂ।
ਹਾਂ,
ਨਾਲੇ ਹੁੰਦੇ ਤੇ ਸਾਡੇ ਪੈਸੇ ਮੋੜ ਦਿਓ।
ਨਾ ਨਾ, ਪੈਸੇ ਕਿੱਧਰ?
ਨਸ਼ਾ ਯਾਰ ਉੱਥੇ ਬੜਾ ਆਪਾਂ ਨੂੰ ਪੈਂਤੀ ਸੌ ਦਾ ਮਹਿੰਗੀ ਚਾਰ ਹਜ਼ਾਰ ਪਾ ਦੇ ਕਿਲੋ
ਨਸ਼ਾ ਇੰਨੇ ਕੁ ਤਾਂ ਹੀ ਮਿਲ ਜੂਗਾ, ਇੰਨੇ ਕੁ ਤਾਂ ਹੀ ਮਿਲ ਜੂਗਾ।
ਹੈ। ਪੈਂਤੀ ਸੌ ਨੂੰ ਮਿਲ ਜੇ ਫੇਰ ਹੀ ਫਾਇਦਾ ਯਾਰ, ਐਵੇਂ ਤਾਂ ਫਾਇਦਾ ਨਹੀਂ ਐਵੇਂ ਰੁਪਈਏ ਗਾਲੇ ਦਾ ਯਾਰ।
ਹਾਂ, ਐਵੇਂ ਤਾਂ ਕੋਈ ਫਾਇਦਾ ਹੀ ਨਹੀਂ।
ਐ ਰਿਸਕ ਵੀ ਬੜਾ ਵੱਡਾ ਯਾਰ।
ਔਰ
ਨਾ ਯਾਰ ਇਹ ਭੈਣ ਦਾ ਯਾਰ ਸੀ I D ਹੋ ਜੇ, ਪਤਾ ਕੀ ਲੱਗਦਾ ਹੈ ਨਾ ਯਾਰ।
ਕੋਈ ਪਤਾ ਨਹੀਂ ਲੱਗਦਾ ਪਿੱਛੇ
ਇਹ ਬੰਦਾ ਯਾਰ ਕਿਹੜਾ ਤੇ ਉੱਥੇ ਗਿਆ ਗਿਆ ਮੁੜ ਕੇ ਛੁੱਟਦਾ ਨਹੀਂ ਬੰਦਾ ਇਹ ਕੰਮ 'ਚ ਹੈ।
ਨਹੀਂ ਛੁੱਟਦਾ ਨਾ, ਮੁੜ ਕੇ ਕਿੱਥੇ ਛੁੱਟਦਾ?
ਹਾਂ, ਮੁੜ ਕੇ ਛੁੱਟਦਾ ਹੀ ਨਹੀਂ ਗਾ ਤੂੰ ਐ।
ਸਾਰੀ ਉਮਰ ਫਿਰ ਜੇਲ੍ਹ ਜਾ ਆਈਆ।
ਹਾਂ, ਛੇ ਸਾਲ ਹੋ ਗਏ ਯਾਰ ਮੈਨੂੰ ਕਰਦੇ ਨੂੰ ਕਾਰੋਬਾਰ, ਜਿਹੜਾ ਅੜ ਗਿਆ ਸੀ ਮੈਂ, ਤੈਨੂੰ ਪਤਾ ਹੀ ਆ ਉਦੋਂ ਵਿੱਚੋਂ ਜੇ।
ਹਾਂ,
ਫਿਰ ਉਹ ਤੋਂ ਬਾਅਦ ਮੈਂ ਛੁੱਟ ਗਿਆ, ਮੈਂ ਬਸ ਜ਼ਮਾਨਤ ਜਮੂਨਤ ਜੀ ਹੋ ਗਈ ਫੜ ਕੇ ਬਸ।
ਜੇ
ਹੁਣ ਆਏ ਆ ਗੱਲ ਵੀ ਗਾਂਹ ਪਿੰਡ ਤੋਂ ਲਿਆਵਾਂਗੇ ਜਾਂ ਨਾ, ਯਾਨੀ ਰਾਹ ਚ ਸੀ I D ਹੋ ਜੇ
ਨਾ ਬੰਦੇ ਤਾਂ ਨਸ਼ੇੜੀ ਨੇ, ਉਹ ਤਾਂ ਨਹੀਂ ਕਰਦੇ ਨਾ, ਉਹ ਨਹੀਂ ਕਰਦੇ।
ਹੈ। ਨਹੀਂ ਕਰਦੇ ਸੀ I D ਐ ਤਾਂ ਕੋਈ ਡਰ ਨਹੀਂ ਐਡਾ ਤਾਂ, ਐ ਤਾਂ ਕੀ ਡਰ ਹੈ ਯਾਰ ਆਪਾਂ ਨੂੰ। ਮੰਨ ਲੈ ਵੀ ਜਿਵੇਂ ਲਾ ਲੈ ਇਹ ਬੰਦੇ ਮੈਂ ਦੇਖੇ ਨਹੀਂ ਖੜੇ ਇੱਕ।
ਹਾਂਜੀ, ਇੱਧਰ ਨੂੰ ਗਏ ਆ ਜੀ।
ਹਾਂਜੀ, ਹਾਂ ਹਾਂ, ਇੱਧਰ ਨੂੰ ਗਏ ਆ।
ਇੱਧਰੋਂ ਮਿਲਦਾ ਜੀ ਸਮਾਨ ਆਹ ਰੋਡ ਤੋਂ ਜੀ।
ਅੱਛਾ, ਬਾਹਲੇ ਪਿੰਡ ਚ।
ਇੱਕ ਉਹ ਉੱਥੇ ਮੁੰਡਾ ਇੱਕ ਹੀ ਹੈ ਮੁੰਡਾ ਜੀ, ਉਹ ਪਰ ਪਰ ਵੇਚਦਾ ਇਕੱਠੇ ਜੀ, ਉਹੀ ਫੜਾ ਆਂਦਾ ਇੱਕ ਨੂੰ ਜੀ।
ਅੱਛਾ, ਉਹਨੂੰ ਤਾਂ ਨਹੀਂ ਆਪਾਂ ਫੜ ਸਕਦੇ, ਉਹਦੇ ਤਾਂ ਹਾਂ, ਉਹਦੇ ਤਾਂ ਅੱਗੇ ਵੱਡੇ ਲਿੰਕ ਹੈ।
ਹਾਂ, ਆਪਾਂ ਤਾਂ ਆਹੀ ਬੰਦੇ ਫੜਨੇ ਮਕਾਨ ਤੋਂ ਨਹੀਂ।
ਆ ਗਿਆ ਯਾਰ, ਮੈਨੂੰ ਤਾਂ ਆਹ ਮੋਟਰ ਆ ਗਈ।
ਇੱਥੇ ਹੀ ਹੁੰਦਾ।
ਇੱਥੇ ਹੁੰਦਾ ਹੈ।
ਚੱਲ ਇੱਥੇ ਫਿਰ,
ਅੱਗੇ ਮੈਂ ਲੈ ਕੇ ਗਿਆ ਖਾਸਾ, ਇੱਥੇ ਖੜਾ ਦਈਏ ਹੈ ਨਾ,
ਇੱਥੇ ਖੜਾ ਲਾ ਫਿਰ। ਹਾਂ, ਸਟਾਰਟ ਹੀ ਰੱਖੀ, ਬੰਦ ਕਰ ਦਈਏ।
ਬੰਦ ਕਰ ਦਿੰਦੇ, ਬੰਦ ਕਰ ਦੇ। ਐ ਤਾਂ ਕੀ ਡਰ ਹੈ
ਚੱਲ ਬਾਬਾ,
ਮੈਂ ਜਾਊ।
ਹੈਗਾ ਕਿ ਹੈਗਾ ਹੈਗਾ ਉਹ ਫਿਰਦਾ, ਉਹ ਦੇਖੋ ਉਹਦੇ ਜਿੱਤੇ ਹੁੰਦਾ।
ਹੈਗਾ।
ਆ ਜਾ।
ਤੇ ਆ ਬਾਬਾ, ਬੰਦੂਕ ਲਿਆਵਾਂ ਬਾਬਾ?
ਬੰਦੂਕ ਤਾਂ ਚੱਕ ਲਿਆ, ਨਾ ਜਾਣੀ ਕੋਈ ਵਾਰਦਾਤ ਹੋ ਜੇ।
ਇਹ ਲੈ ਤੂੰ ਹੀ ਫੜਾ, ਤੂੰ ਹੀ ਚਲਾਈ ਫਿਰ।
ਮੈਨੂੰ ਫੜਾ ਦੇ। ਆ ਜਾ। ਬੈਠਾ ਓਏ, ਬੈਠਾ ਬੈਠਾ।
ਬੈਠਾ ਹੈਗੇ।
ਮੈਨੂੰ ਲੱਗਦਾ ਅੱਜ ਜਵਾਕ ਜਿਹਾ ਯਾਰ।
ਉਹ ਪਾਪਾ ਤਾਂ ਹੋਣਾ ਨਹੀਂ ਆਪ ਉਹਦਾ, ਉਹ ਪਿਓ ਤਾਂ ਹੋਣਾ ਨਹੀਂ ਉਹਦਾ।
ਹੈਂ ਜੀਪੀ ਓਏ, ਜੀਪੀ ਆ ਓਏ ਅੱਜ ਤਾਂ।
ਅੱਛਾ ਹੈਗੇ।
ਓਏ ਜੀਪੀ, ਕਿਵੇਂ ਆ ਪੁੱਤ?
ਕਿਉਂ ਬਾਬਾ? ਸਤਿ ਸ਼੍ਰੀ ਅਕਾਲ ਬਾਬਾ।
ਮਕਾਨ ਦਾ ਮਕਾਨ ਦਾ ਸਤਿ ਸ੍ਰੀ ਅਕਾਲ ਸ਼ੇਰਾ।
ਹੋ ਬਾਈ,
ਐ ਕਰ ਮੈਂ ਲਾ ਨਸ਼ਾ ਲੈਣ ਆਈ ਸੀ ਭਰਾ ਵਾਸਤੇ ਹੈਗਾ ਹੈ
ਵਧੀਆ ਵਧੀਆ।
ਕਿਹੜਾ ਨਸ਼ਾ?
ਉੱਕੀ ਲੈਣਾ ਇਸ ਤੇਰੇ ਬੁੜੇ ਤੋਂ ਲਿਆਉਣਾ ਡੇਲੀ ਯਾਰ। ਇਕੱਠਾ ਮਾਲ ਚੱਕਣਾ ਅੱਜ ਅਸੀਂ, ਗੱਟਾ ਚੱਕਣਾ ਵੀਹ ਸੇਰ।
ਕਿਤੇ ਕਿਤੇ ਫੜਾਉਂਦੇ ਤਾਂ ਨਹੀਂ?
ਨਾ ਨਾ ਫੜਾਉਣ ਵਾਲੀ ਗੱਲ ਹੀ ਨਹੀਂ ਯਾਰ।
ਕਿਤੇ ਹੋਰ ਕੰਮ ਨਾ ਕਰ ਦਿਓ।
ਨਾ ਨਾ ਸ਼ਰਾ ਅੱਗੇ ਕਦੇ ਕਰਿਆ ਯਾਰ, ਉਮਰਾਂ ਹੀ ਹੋ ਗਈਆਂ ਲੈਣੀਆਂ ਤੁਹਾਡੇ ਤਾਂ। ਹੈ ਤੇਰਾ ਡੈਡੀ
ਤੇ ਡੈਡੀ ਤਾਂ ਜਾਣਦਾ ਹੀ ਆ।
ਉਧਰ ਉਧਰ ਜਾਇਓ।
ਚੱਲ ਜਾਣੇ ਲਿਆਉਣਾ ਤੂੰ।
ਬਾਅਦ ਨੂੰ ਕਿਤੇ ਬੁੜਾ ਘਰੋਂ ਕੱਢ ਦੇ ਮੈਨੂੰ।
ਆ ਜਾ ਆ ਜਾ, ਲਿਆਇਆ ਤੇਰਾ। ਐ ਕਰ ਮੈਂ ਲਾਓ ਆਪਣੇ ਚੱਲੀਏ।
ਚੱਲ ਬਾਬਾ।
ਰੱਖਿਆ ਮੈਂ ਲਾ ਤੂੰ ਦਬੂਕ ਫੜ ਕੇ ਚੰਗਾ ਯਾਰ।
ਚਲ ਠੀਕ ਆ ਬਾਬਾ।
ਆ ਪੈਸੇ ਤੇਰੇ ਡੈਡੀ ਨਾਲ ਕਰ ਲਾਂਗੇ, ਉਹਨਾਂ ਨਾਲ ਪਹਿਲਾਂ ਵੀ ਚੱਲਦਾ ਸਾਡਾ ਕਾਰੋਬਾਰ।
ਠੀਕ ਹੈ, ਠੀਕ ਹੈ, ਠੀਕ ਹੈ ਬਾਬਾ,
ਜਦੋਂ ਨਸ਼ਾ ਮੰਨਣਾ ਸੀ ਵੇਚ ਦਿੰਦੇ, ਪੈਸੇ ਦੇ ਕੇ ਜਾਂਦੇ ਇਕੱਠੇ ਅਸੀਂ।
ਠੀਕ ਹੈ, ਠੀਕ ਹੈ ਬਾਬਾ।
ਹਾਂ ਚੰਗਾ ਸ਼ੇਰਾ। ਆ ਜਾ ਮੈਂ ਲਾ ਟਰੈਕਟਰ ਦੀ ਮਾਰ ਕੁੰਜੀ ਟੱਪ ਚੱਲ ਗਏ।
ਖੜ ਜਾ।
ਭਾਂਦਾ ਯਾਰ ਅੱਜ ਕੱਲ ਪਤਾ ਕੀ ਸੀ ਆਈ ਡੀ ਦਾ, ਤੂੰ ਚਲਾਏਗਾ?
ਮੈਨੂੰ ਨਹੀਂ ਆਉਂਦਾ ਚਲਾਉਣਾ ਬਾਬਾ, ਮੈਨੂੰ ਆਉਂਦਾ ਨਹੀਂ ਇਹ।
ਚਲਾ ਲੈ ਯਾਰ, ਚਲਾ ਫੜ ਉੱਤੇ ਕਰ। ਵੀਹ ਕਿਲੋ ਹੈ ਕੋਈ ਤੋਲੀ ਆ ਸ਼ੇਰਾ। ਤੋਲੀ ਹੋਈ ਮੇਰਾ ਥੋੜਾ ਮੋਕ ਮਾਰ ਅੰਦਰ ਹੀ ਵੜ ਗਿਆ।
ਹੋਰ
ਮਾਰਾ ਕੁੰਜੀ ਭਲਾ ਟਰੈਕਟਰ।
ਉਹਨੂੰ ਆਇਆ ਸੀ I D ਨਾ ਕਰ ਦੇਣ ਕਿਤੇ।
ਨਾ ਨਾ ਸੀ I D ਤਾਂ ਕਾਹਦੀ ਕਰਨੀ ਆ। ਚੱਲ ਹੁਣ ਸੀ I D ਤਾਂ ਕੀ ਕਰਨੀ ਹੁਣ ਕਿਸੇ ਨੇ।
ਹਾਂ
ਹੁਣ ਤਾਂ ਨਸ਼ਾ ਹੈਗਾ ਆਪਣੇ ਕੋਲੇ, ਹੈ ਤਾਂ ਖਤਰਾ ਹੀ ਮੇਰਾ ਥੋੜਾ
ਹਾਂ, ਹੁਣ ਵਗ ਜਾਂ ਦਸ ਮਿੰਟਾਂ ਨੂੰ ਘਰੇ, ਦਸ ਮਿੰਟਾਂ ਦੀ ਬਾਤ ਆ, ਹੁਣ ਵਗ ਜਾਂਗੇ।
ਹੈ। ਹਾਂ ਹੈ ਤਾਂ ਬਾਤ ਤਾਂ ਨੇੜੇ ਹੀ ਹੈ। ਆਹ ਸਕੂਟਰ ਜੇ ਤੇ ਪੁਲਿਸ ਵਾਲਾ ਨਹੀਂ ਆਈ ਜਾਂਦਾ ਯਾਰ।
ਲੱਗਦਾ
ਹੈ
ਜੀ। ਆਹੀ ਹੈ ਜੀ, ਰੋਕ ਲਓ, ਰੋਕ ਲਓ ਅੱਗੇ।
ਮਿਸਤਰੀ ਆਈ ਜਾਂਦੇ ਯਾਰ।
ਹਾਂ
ਉਹ ਦੇਖ ਦੇਖ ਦੇਖ।
ਆਹੀ ਹੈ ਜੀ, ਆਹੀ ਹੈ ਜੀ,
ਲਾ ਲਾ ਲਾਓ ਯਾਰ, ਵਿੱਚ ਹੀ ਮਾਰਿਆ।
ਚੰਗਾ ਪੁਲਿਸ ਵਾਲੀ ਆ ਬਾਬਾ।
ਆਹੀ ਹੈ ਜੀ।
ਵੀਡੀਓ ਬਣਾਇਓ ਮੇਰੀ ਵੀਡੀਓ।
ਸਟਾਰ ਸਟਾਰ ਲਵਾਉਣੇ ਆ ਜੀ?
ਚਾਰ ਚਾਰ ਹੋਣੇ ਮੋਢੇ ਤੇ।
ਕਿੱਥੇ ਲਵਾਉਂਗੇ ਜੀ?
ਇੱਥੇ ਇੱਥੇ
ਮੋਢੇ ਤੇ ਵੀ ਚਾਰ ਵਾਲੇ।
ਭੈਣ ਦਾ ਯਾਰ ਫੜੇ ਗਏ,
ਫੜ ਲਓ ਬੰਦੇ ਨੂੰ।
ਫੜ ਲਓ ਬੰਦੇ ਨੂੰ।
ਸੀਆਈਡੀ ਹੋ ਗਈ।
ਆਇਆ ਆਇਆ ਬਾਬਾ।
ਉਹ ਕਹੇ ਬਾਬਾ, ਸਾਡੇ ਕੋਲ ਤਾਂ ਰੀੜੀ ਹੈ।
ਹਾਂਜੀ।
ਬੁੱਕ ਦੇ ਮੇਰੀ।
ਮੈਂ ਬ- ਸਾ-
ਆ ਸਾਡੇ ਆਪ ਨੇ ਜੀ।
ਜਮੂਕ ਦਾ ਲੈ ਗਏ ਬਾਬਾ।
ਆ ਮੈਂ ਫੜਿਆ ਹੀ ਬੰਦੇ ਮੈਂ।
ਆ ਜੀ ਬਲੈ ਮ- ਮੁਕੰਦ ਬਲੈਕ ਹੈ ਜੀ।
ਨਾ ਕੀ ਹੈ ਤੇਰਾ ਨਾਂ?
ਸਤਿ ਸ਼੍ਰੀ ਅਕਾਲ ਜਨਾਬ ਜੀ।
ਆ ਲੱਖਾ ਬਲੈਕ ਹੈ ਜੀ।
ਲੱਖਾ ਜੀ, ਲੱਖਾ ਲੱਖਾ।
ਲੱਖਾ।
ਮੈਂ ਤਾਂ ਮੇਰਾ ਮਕਾਨ ਦਾ ਜੀ।
ਆਪ ਕੰਮ ਮੁਕੰਦ ਆ ਗਏ ਜੀ।
ਇੱਧਰ ਆਇਓ ਨਾ, ਕੋਈ ਗੱਲ ਨਹੀਂ ਇਹੋ ਜਿਹੀ
ਲੱਖੇ ਨੂੰ ਸੱਦੋ ਜੀ।
ਆ ਲੱਖਾ ਬਲੇ ਕੇ ਲੱਖਾ
ਮੈਂ ਤਾਂ ਬਾਈ ਨਾਲ ਸੀਗਾ ਬਾਬੇ ਦੇ।
ਜਿਹੜਾ ਜਿਹੜਾ ਕੁਛ ਹੈਗਾ ਤੁਹਾਡੇ ਫੜਾਓ ਪਹਿਲ ਚ ਦਾ।
ਆ ਸੀ
ਨਾ ਸ਼ਰਾ ਆ ਗਿਆ ਜੀ।
ਆ ਸੀ
ਆ ਆਈ ਰਫਲ ਵੀ ਸੀਗੀ ਆ।
ਆ ਕੀ ਬੱਤਾ ਛੱਡੀ ਹੈ
ਨਾ ਨਾ
ਇਹ ਜਦੋਂ ਮੈਂ ਵਾਸਤੇ ਸੀ ਉਹ ਲੈ ਕੇ ਆਏ ਸੀ।
ਲਾਇਸੈਂਸੀ ਲੱਭ ਲੱਭ ਨਹੀਂ ਹੈ
ਰਾਫਲ ਨਹੀਂ, ਅਸਲਾ ਵੀ ਆ, ਮੈਂ ਸੁਣਿਆ ਤਾਂ ਅਸਲਾ
ਪਿੱਛੇ ਕਾ ਹੈ ਨਹੀਂ।
ਨਾ ਸ਼ਰਾ ਇੱਧਰ ਆ ਦੇਖ ਲੈ
ਆ ਲੱਖਾ ਬਦਮਾਸ਼ੀ
ਅਸਲਾ ਹੈ
ਲੱਗੀ ਦਾ ਰੌਂਦ
ਆ ਬਾਈ ਬੰਦ ਕਰ ਦੇਣਾ ਵੀਡੀਓ ਜੀ।
ਇਹ ਨਹੀਂ ਬੰਦ ਹੁੰਦੀ ਬਈ, ਇਹਦਾ
ਨਹੀਂ, ਮੇਰੇ ਸਟਾਰ ਲੱਗਣੇ
ਉਹ ਕਾਂ ਨੂੰ
ਗੱਲ ਗੱਲ ਸੁਣ ਲਓ ਜਨਾਬ,
ਸਟਾਰ ਲਵਾਉਣੇ ਮੋਢਿਆਂ ਤੇ।
ਬਾਬਾ, ਇਹਨਾਂ ਨੇ ਦਿੱਤੀ ਸੀ ਆ ਬਾਬੇ ਨੇ।
ਹਾਂ। ਅੱਛਾ, ਤੇ ਆਹ ਮੁੰਡੇ ਦੀ ਚੈਨੀ ਮੋੜੋ ਪਹਿਲ ਚ
ਇਹਨੇ
ਇਹਨਾਂ ਨੇ ਕਰਿਆ ਭੈਣ ਚੋਦਾਂ ਨੇ ਆਪਣੇ
ਸਾਡੇ ਚੈਨੀ ਤੇ ਮੋਬਾਈਲ ਦਵਾਓ ਪਹਿਲਾਂ।
ਚੈ- ਚੈਨੀ ਮੋੜੋ ਇਹਨਾਂ ਦੀ ਚੈਨੀ
ਚਾਈਨੀ ਸ਼ਰਾ ਮੋੜ ਦਿਆਂਗੇ, ਕਿੱਡੀ ਕੁ ਗੱਲ ਹੈ।
ਮੋੜੋ, ਹੁਣੇ ਮੋੜੋ।
ਆ ਟੈਲੀਫੋਨ
ਆ ਮੋਬਾਈਲ ਮੋਬਾਈਲ ਆ ਸਾਜੀ ਮੋਬਾਈਲ ਮੇਰਾ ਜੀ, ਆ ਮੋਬਾਈਲ ਮੇਰਾ ਹੈ,
ਆਹ ਫੜਾਓ,
ਲੱਖਾ ਲੱਖਾ ਦੇ ਯਾਰ।
ਸਰ, ਆ ਮੋਬਾਈਲ ਵੀ ਸਾਡਾ।
ਆ ਮੋਬਾਈਲ ਮੇਰਾ ਜੀ,
ਆਹ ਮੋਬਾਈਲ ਫੜਾਓ ਮੁੰਡੇ ਦਾ।
ਆ ਮੋਬਾਈਲ ਲੈ
ਮੇਰਾ ਜੀ।
ਲੈ ਬਾਈ ਚੰਨ,
ਮੈਂ ਚਿੱਤੜਾਂ ਚ ਮਾਰੂ ਫੇਰ।
ਲਓ ਆਪ ਜੀ,
ਮੋਬਾਈਲ ਫੜਾਓ, ਚੈਨੀ ਵੀ ਫੜਾਓ।
ਚੈਨੀ ਜਨਾਬ ਜੀ ਲੈ
ਲੈ ਬਾਈ
ਹਾਂਜੀ,
ਫੜਾ ਦੇ ਯਾਰ।
ਲੈ।
ਚੈਨੀ ਉਹ ਮੁੰਡੇ ਦੀ
ਆ ਚੈਨੀ ਲੈ
ਆ ਤੇਰੀ ਹੈ ਨਾ, ਦੇਖ ਲੈ,
ਚੈਨੀ ਸੀ ਦੂਜੀ
ਮੇਰੀ ਆਈ ਮੇਰੀ ਬਸ ਆਹੀ ਹੈ ਜੀ ਘੁੰਗਰੂਆਂ
ਪਹਿਚਾਣ ਕੱਢ ਲੈ।
ਜਨਾਬ ਨੇ ਤਾਜੀ ਲੈ ਕੇ ਆਈ ਸੀ ਜਦ ਡੰਗ
ਵਾਲੀ।
ਆਹ ਭੈਣ ਜੋ ਗੱਟਾ ਅੱਜ ਹੀ ਲੈ ਕੇ ਆਇਆ।
ਲਾਉਣੇ ਆਪ ਦੇ, ਅੱਜ ਟਾਈਮ ਪਾਸ ਕਰਦੇ ਆ।
ਵੀਹ ਸਾਲਾਂ ਦੀ ਜੇਲ੍ਹ ਕਰਾਉਂਗਾ ਗੱਟੇ ਦੇ।
ਹੈਂ
ਵੀਹ ਸਾਲਾਂ ਦੀ ਜੇਲ੍ਹ।
ਇਹ ਬਹੁਤ ਪੁਰਾਣੇ ਬਲੈਕੀ ਹੈ ਜੀ।
ਕੋਈ ਨਾ, ਵੀਹ ਸਾਲਾਂ ਦੀ।
ਆ ਸੀ, ਆ ਹੈ ਜੀ ਮੁਕੰਦ ਬਲੈਕੀਆ।
ਗੱਲ ਸੁਣ, ਉਰੇ ਆ ਜਾ ਬਾਈ।
ਹਾਂ, ਨਾਲੇ ਟਰੈਕਟਰ ਸੀਲ ਕਰਾਊਂ ਮੈਂ ਥਾਣੇ 'ਚ।
ਹਾਂ, ਕਿਹੜੀ ਕੰਪਨੀ ਹੈ?
ਟਰੈਕਟਰ ਕਾਹਦਾ ਕਰਾਉਣਾ? ਅਰ
ਫਾਰਮ ਟਰੱਕ।
ਹਾਂ, ਐ ਉੱਤੇ ਹੀ ਆ
ਉੱਤੇ ਰੱਖ, ਭੱਜ ਜਾਣਗੇ ਮੁਲਾਜ਼ਮ ਸਾਹਿਬ ਜੀ।
ਮਰਵਾਤਾ ਮੇਰਾ ਬੈਰੀਆ ਸੀ ਐਡੀ ਕਰਾ ਦਿੱਤੀ।
ਇਹਨਾਂ ਦੇ ਉੱਤੇ ਹੀ ਰੱਖ ਰੱਖਿਆ।
ਗੱਲ ਸੁਣ ਲੈ ਸ਼ੇਰਾ,
ਮੈਨੂੰ ਕੀ ਪਤਾ ਸੀ ਬਾਬਾ।
ਆਓ।
ਆ ਸਰ ਨੇ ਬੰਦੂਕ ਲਾ ਰੱਖੀ ਸਾਡੇ ਨੇ,
ਮੰਨ ਲੈ ਵੀ ਆ ਮੁੰਡੇ ਲਿਆਇਆ ਨਸ਼ਾ ਹੀ ਮਰੇ ਪਏ ਸੀ, ਕਹਿੰਦੇ ਡੂਢ ਕਿਲੋ ਨਸ਼ਾ ਦੇ ਦੇ ਬਾਬਾ।
ਹੂੰ
ਮਰੇ ਨਹੀਂ ਬਾਬਾ, ਸਾਡੀ ਗੇਮ ਸੀ।
ਸਾਡੀ ਗੇਮ ਸੀ।
ਗੇਮ ਜੋ ਤਾਂ ਮੈਂ ਭੇਜਿਆ ਤੇ ਤੁਸੀਂ ਕਿੰਨੇ ਸਾਲ ਹੋ ਗਏ ਵੇਚਦੇ ਨੂੰ, ਇਹ ਦੱਸੋ।
ਗੇਮ ਕਾਹਦੀ ਸੁੱਚੂ ਜੀ, ਬਸ ਆ ਚਾਰ ਪੰਜ ਦਿਨ ਨਹੀਂ ਹੋਇਆ, ਹਫਤਾ ਹੋ ਗਿਆ ਬਸ ਬਸ ਸ਼ੇਰਾ।
ਹਫਤਾ ਨਹੀਂ, ਤੁਹਾਡਾ ਰਿਕਾਰਡ ਬਣਿਆ ਪਿਆ ਥਾਣੇ 'ਚ।
ਜਨਾਬ ਜੀ ਗੱਲ ਸੁਣੋ ਮੇਰੀ, ਗਾਂਹ ਗੱਲ ਨਾ ਕਰਿਓ, ਪਿੰਡ 'ਚ ਬਦਨਾਮੀ ਹੋ ਜਾਂਦੀ ਹੈ।
ਅੱਗੇ ਭੈਣ ਦੀ ਉਹਦੀ ਬੜੇ
ਆ ਗਿਆ
ਆਪ ਦਾ ਆਪ ਦਾ ਲੈਣ ਦੇਣ ਕਰ ਲਓ ਸ਼ੇਰਾ, ਕੱਟ ਦੇ ਵੀਡੀਓ ਯਾਰ,
ਲੱਗੇ ਹੋਏ ਹੋ।
ਆਹੀ ਇਹਨਾਂ ਵਾਲੀ ਸੜਕ
ਇਹ
ਅਸੀਂ ਕੋਈ
ਤੇ ਆਇਆ
ਤਾਂ ਬੰਦੂਕ
ਵੀਡੀਓ
ਭੱਜਦੇ ਆ।
ਛੱਡਦੇ, ਸਟਾਰ ਲਵਾਉਣੇ ਇੱਥੇ ਮੋਢੇ ਤੇ ਹੈ ਨਹੀਂ ਸਟਾਰ ਵਾਲੇ।
ਇੱਥੇ ਸਟਾਰ ਤੁਹਾਨੂੰ ਫੜਾ ਕੇ ਚਾਰ ਸਟਾਰ ਲਵਾਉਣੇ ਆ।
ਉਹ ਲਵਾ ਲਈ ਸਟਾਰ ਭਰਾਵਾ, ਵੀਡੀਓ ਬਣਾ ਕੇ।
ਜਨਾਬ ਗੱਲ
ਸਾਰਾ। ਮੈਨੂੰ ਫੋਨ ਵੀ ਆ ਗਿਆ ਜੀ ਵੱਡੇ ਸਰ ਦਾ, ਉਹ ਵੀ ਆ ਰਹੇ ਨੇ।
ਅੱਛਾ, ਨਾ ਉਹਨਾਂ ਨੂੰ ਨਸ਼ਾ ਤੋਂ ਕਰਾ ਨਹੀਂ ਖਾਂਦਾ ਓਏ।
ਜਨਾਬ ਜੀ ਗੱਲ ਗੱਲ ਨਹੀਂ ਜਨਾਬ, ਗੱਲ ਸੁਣੋ ਜਨਾਬ, ਗੱਲ ਸੁਣੋ ਭਾਈ।
ਹਾਂ, ਆ ਪੈਰੀ ਆ- ਆ ਗੋਡੇ ਕੁੱਟਣ ਦੀ ਲੋੜ ਹੀ ਨਹੀਂ ਗੀ।
ਵੀਡੀਓ ਬਣਾਈ ਜੀ ਵੀਡੀਓ। ਇਹ
ਨਾ ਨਾ ਜਨਾਬ, ਗੱਲ
ਐ ਕਰੋ,
ਮੁਲਾਜ਼ਮ ਵੀ ਲੁੱਚਾ ਵਿੱਚ ਰਲਿਆ
ਗੱਲ ਤਾਂ ਸੁਣ ਲੈ,
ਮੈਂ ਤੁਹਾਨੂੰ ਦੱਸਾਂ,
ਹੈ ਬਹੁਤ ਅੱਛਾ, ਬਹੁਤ ਅੱਛਾ।
ਮੇਰੀ ਗੱਲ ਸੁਣੋ ਜਨਾਬ,
ਮੇਰੀ ਸੁਣੋ ਗੱਲ, ਮੇਰੀ
ਆ, ਪਿੰਨਾ ਟੰਗੀ ਫਿਰਦਾ।
ਗੱਲ ਸੁਣੋ ਜਨਾਬ ਜੀ।
ਮੇਰੀ ਸੁਣੋ ਗੱਲ, ਆਹ ਟਰੈਕਟਰ ਦੀ ਚਾਬੀ ਦੇ ਦਿਓ ਤੇ ਜਿੰਨੇ ਪੈਸੇ ਉਹਨੇ ਦੇ ਦਿਓ, ਹੁਣੇ ਘਰ ਨੂੰ ਤੁਰ ਜਾਓ।
ਟਰੈਕ ਦੀ ਕੁੰਜੀ ਭਾਵੇਂ ਲੈ ਲਈ, ਮੇਰੀ ਗੱਲ ਤਾਂ ਸੁਣ ਲੈ ਜਨਾਬ।
ਹਾਂ,
ਪੁੱਠਾ ਨਾ ਬੋਲ ਸਰ ਨੂੰ ਉਹਨਾਂ ਦੇ।
ਮੰਨ ਲਿਆ ਬਈ ਜਨਾਬ ਜੀ, ਮੰਨ ਲਿਆ ਵੀ
ਮੰਨ ਲੈ, ਆ ਲੈ ਪੁੱਠਾ।
ਆ
ਅਸੀਂ ਲਿਆਏ
ਉਹ ਫੇਰ
ਵੀਡੀਓ ਕੱਢ ਦੇ, ਵੀਡੀਓ ਕੱਢ ਦੇ, ਬਹੁਤ ਬਸ ਬਹੁਤ।
ਅਸੀਂ ਲਿਆਏ ਪੱਚੀ ਕਿਲੋ ਪੁੱਟੀ ਭਰਾਵਾ,
ਬਸ ਜੀ,
ਹਾਂ
ਝੂਠ ਨਹੀਂ ਮਾਰਦੇ।
ਆ ਸਾਡਾ ਫੋਨ ਜੀ ਲੈ ਲਓ ਜੀ।
ਹਾਂ, ਲੈ।
ਭਾਈ ਵੀਹ ਕਿਲੋ ਵੀਹ ਕਿਲੋ ਲਿਆਇਆ ਜਨਾਬ ਜੀ।
ਪੱਚੀ ਨਹੀਂ ਵੀਹ ਆ ਬਾਬਾ, ਵੀਹ ਵੀਹ ਆ, ਪੰਜ ਵੀ ਵਧਾਈ ਜਾਂਦਾ।
ਮੰਨ ਲਿਆ ਅਸੀਂ ਅੱਜ ਪਹਿਲੀ ਵਾਰ ਇੰਨੀ ਇਕੱਠੀ ਲਈ ਆ, ਇਕੱਠਾ ਮਾਲ ਲਿਆ ਨਹੀਂ, ਅੱਜ ਸਾਨੂੰ ਘਾਟਾ ਪੈ ਗਿਆ।
ਸਰ, ਕੇਸ ਕਰੋ, ਬਹੁਤ ਪੁਰਾਣੇ ਬਲੈਕੀ ਆ ਇਹ।
ਕੇਸ ਕਰਦਾ, ਚੁੱਪ ਰਹਿ ਕੇ
ਆਹੀ ਬੰਦੂਕ ਜੀ
ਮੈਨੂੰ
ਗੱਲ ਖੜ ਦੇ, ਚੁੱਪ
ਬੰਦੂਕ
ਲੱਗਦਾ ਕਿਹੜਾ ਪੁਲਿਸ ਵਾਲੇ
ਐ
ਤੇ ਆਪਾਂ ਲੈ ਜਾਂਗੇ।
ਦਾ ਕੋਈ ਕਾਪੀ ਨਹੀਂ ਬਦੁੱਕ ਨਹੀਂ ਹੈ।
ਐ ਕਰੋ, ਚਾਬੀ ਦਿਓ, ਟਰੈਕਟਰ ਦੀ ਚਾਬੀ ਦੇ ਦਿਓ, ਹੁਣੇ ਕੰਮ ਨਿਬੇੜਦੇ ਆ, ਤੁਰ ਕੇ ਵਾਜੋ ਪਿੰਡ
ਹਾਂ ਚਾਰ ਮਾਰਦੇ ਆ।
ਜਨਾਬ ਜੀ ਟਰੈਕਟਰ ਦੀ ਕੁੰਜੀ ਲੈ ਲਓ ਜੇ ਮੁੱਕਰਦੇ ਨਹੀਂ ਅਸੀਂ।
ਵਿੱਚ ਹੀ ਆਈ, ਵਿੱਚ ਹੀ ਆ।
ਵਿੱਚ ਹੀ ਆ। ਚਲ ਆ ਮੋਟਰਸਾਈਕਲ ਤੇ ਬੈਠ, ਬਸ ਗੱਲ ਸੁਣੀ ਹੋਈ ਆ।
ਗੱਲ ਤਾਂ ਸੁਣੋ ਜਨਾਬ।
ਇਹਨਾਂ ਨੂੰ ਬਿਠਾਓ ਜੀ।
ਕੱਲ ਨੂੰ ਥਾਣੇ ਆ ਜਾਓ, ਬਸ ਚੁੱਪ ਚਾਪ ਕੱਲ ਨੂੰ ਥਾਣੇ ਆ ਜਾਓ।
ਆ ਰਾਫਲ ਸਾਡੀ ਆ ਜੀ,
ਮੈਂ ਮੈਂ ਜਾਉਂ ਟਰੈਕਟਰ
ਰੱਬ ਲਾਇਸੈਂਸ ਲੈ
ਲਾਇਸੈਂਸੀ ਰਾਫਲ ਆ ਜੀ।
ਉਹ ਰਾਫਲ ਦਾ ਦੇ ਦੋ ਸਾਡੀ।
ਆਇਓ, ਲੈ ਆਇਓ, ਲੈ ਆਇਓ ਨਾ
ਮੈਂ ਤਾਂ
ਟਰੈਕਟਰ ਜਾਊ ਮੈਂ,
ਮੁੰਡਿਆ। ਆ ਟਰੈਕਟਰ
ਕਹਿੰਦਾ ਬਾਬਾ
ਪਰਾਂ ਹੋ ਜਾ।
ਮੈਨੂੰ ਫੜਾ ਆ।
ਚਾਰ ਮਾਰਦੇ ਆ ਗਾਂਟ ਤੇ, ਹੁਣ ਬਣਾ ਦਿੰਦੇ ਆ ਪੁਲਿਸ ਵਾਲੇ।
ਮੇਰੇ ਸਹੁਰੇ ਦਾ ਬੜਾ
ਤੂੰ ਭੱਜ ਨਾ ਜਾਣ ਸਾਡੀ, ਭੱਜ ਨਾ ਜਾਣ ਬੰਦੂਕ।
ਤੂੰ ਉਹਨਾਂ ਤੇ ਜਾਓ ਜੀ, ਉਹਨਾਂ ਦੇ ਕੋਲ ਰਹੋ।
ਕੋਜਾ ਕੱਢੀ ਖਾਣ ਜੋਗੀ ਕਿ ਨਾ, ਮੇਰਾ ਤਾਂ ਬਲੱਡ
ਮੁੰਡਿਆ, ਤੂੰ ਮੇਰੇ ਨਾਲ ਆਇਆ
ਮੈਂ ਨਹੀਂ
ਚੱਲ
ਘਟ ਗਿਆ ਯਾਰ।
ਆਉਂਦਾ ਜੀ, ਮੈਂ ਟਰੈਕਟਰ
ਆਇਆ
ਹੈ
ਤੇ ਆਉਂਗਾ ਜੀ ਉਹਦੇ ਨਾਲ।
ਮੇਰੇ ਕੋਲ ਤਾਂ ਕੁਛ ਨਹੀਂ ਹੈਗਾ।
ਹਾਂ,
ਕੱਢ ਲੈਂਦਾ ਭਾਈਆ ਮਾੜੀ ਮੋਟੀ।
ਤੂੰ ਭਾਲ ਇਹਨਾਂ ਨੂੰ ਗੋਦੀ 'ਚ।
ਆ ਆ
ਗੱਲ ਸੁਣ ਜੇ
ਹੁਣ ਉਹ ਜੇਲ੍ਹ ਜੇਲ੍ਹ ਹੋਊਗਾ ਬਾਬਾ।
ਥਾਣੇ ਲਾਇਓ ਥਾਣੇ,
ਛੇੜਾ ਦੇਖ ਲੈ, ਟਰੈਕ ਤਾਂ ਸਾਨੂੰ ਦੇ ਦਿਓ ਜਨਾਬ।
ਟਰੈਟ ਥਾਣੇ ਆ ਕੇ ਲੈ ਜਾਓ ਹੁਣ, ਕੱਲ ਨੂੰ ਤੁਹਾਡੇ ਤੇ ਪਰਚਾ ਆਉਣਾ।
ਖਾਣੇ ਤੋਂ
ਸੰਦ ਵੀ ਰੱਖੀ ਫਿਰਦੇ ਆ ਜੀ, ਸੰਦ ਵੀ ਕਿੱਡੇ ਕਿੱਡੇ ਸੰਦ ਆ ਤੁਹਾਡੇ ਕੋਲ।
ਆਹ ਕਿੰਨੇ ਬੰਦੇ ਵੱਡੇ ਸੀ ਨਾ,
ਨਾ ਨਾ ਛੇੜਾ, ਇਹ ਤਾਂ ਉੱਚਾ ਨਹੀਂ ਛਾਂਗੀਆਂ ਮੈਂ ਤੜਕੇ ਦਾ ਨਿੰਮ ਛਾਂਗੀਆਂ ਦੇਖ।
ਹਾਂ,
ਕਿੰਨੇ ਬੰਦੇ ਕਿੰਨੇ ਤੁਹਾਡੇ ਨਾਲ, ਐਂ ਦੱਸੋ ਕਿੰਨੇ ਰਲੇ ਹੋਏ ਆ?
ਨਾ ਜਨਾਬ, ਦੋਨੇ ਅਸੀਂ ਦੇਖ ਲੈ, ਕਦੇ ਨਹੀਂ ਕਰਿਆ, ਪਹਿਲੀ ਵਾਰ ਕਰਿਆ। ਆ ਦੇਖ ਲੈ, ਇਹ ਤਾਂ ਮੈਂ ਮੋਢੀਆਂ ਛਾਂਗ ਕੇ ਲਿਆਇਆ ਸੀ ਜਦ।
ਮੋਢੀਆਂ ਨਹੀਂ, ਉਹ ਖੂਨ ਲੱਗਿਆ ਪਿਆ, ਉਹ ਦੇਖ ਲਾਲ ਲਾਲ।
ਕਾਹਦਾ ਖੂਨ ਲੱਗਾ ਜਨਾਬ? ਅਸੀਂ ਕੋਈ ਭੈਣ ਚੋ ਹੈ ਤਾਂ ਨਹੀਂ ਹੈਗਾ ਚੋਰ ਚਪਟਾ।
ਚੋਰ ਚਾਪਿਆ ਵਾਲਾ ਨਹੀਂ।
ਚੋਰ ਚਪਟਾ ਨਹੀਂ।
ਪਹਿਲੀ ਵਾਰ ਲਿਆ ਜਨਾਬ ਜੀ, ਤੁਸੀਂ ਐ ਕਰਦੇ ਹੋ ਲੈ।
ਆ ਪੱਚੀ ਕਿਲੋ ਭੁੱਕੀ,
ਉੱਥੇ ਪਹਿਲਾਂ ਮੇਰੀ ਗੱਲ ਮੇਰੀ ਗੱਲ ਸੁਣੀ, ਪਹਿਲਾਂ ਅਸੀਂ ਗਏ ਨੇ ਲੱਖੇ ਨੇ ਲੱਖੇ ਨੇ ਸਾਨੂੰ ਲਾਤਾ ਲਾਰਾ, ਲੱਖੇ ਨੇ ਲਾਰਾ ਆਇਆ ਤਾਂ ਇਹ ਫਿਰ ਭੁੱਕੀ ਲਿਆਏ।
ਮਰਵਾ ਮੇਰਾ ਹੁਣ ਨਹੀਂ ਛੁੱਟਦਾ।
ਇਹ ਤਾਂ ਆਪਣੀ ਛੱਤ
ਮੈਨੂੰ ਕੀ ਪਤਾ ਸੀ ਬਾਬਾ ਇਹ।
ਮੈਨੂੰ
ਸੀ, ਇਹਨਾਂ ਨੂੰ ਕੀ ਪਤਾ।
ਹਾਂ
ਇਹ ਤਾਂ ਬਸ ਥਾਣੇ ਆਇਓ
ਮੈਨੂੰ ਲੱਗਦਾ ਹੋਊ ਪੰਜ ਸਾਲੀ।
ਹੂੰ
ਚੁੱਪਚਾਪ, ਕੱਲ ਨੂੰ ਭਰ ਦਿਓ ਚਲਾਨ ਚਲੂਣਾ ਸਮਾਨ, ਵੀਹ ਸਾਲ ਦੀ ਜੇਲ੍ਹ ਕਰਾਊਂ ਮੈਂ।
ਜਨਾਬ ਜੀ, ਗੱਲ ਸੁਣ ਲਓ, ਆਪਦਾ ਲੈਣ ਦੇਣ ਕਰ ਲਓ, ਕੋਈ ਦਸ ਵੀਹ ਹਜ਼ਾਰ ਰੁਪਇਆ ਲੈ ਲੈ, ਡੰਗ ਲਾ ਦੋ।
ਆ ਵੀ ਆਪਾਂ ਰੱਖਾਂਗੇ ਜੀ। ਆਇਆ ਤੂੰ,
ਗਰੀਬ ਬੰਦੇ ਜੀ ਟਾਈਮ ਪਾਸ ਕਰਦੇ ਆ ਆਪਦਾ।
ਇੱਕ ਲੱਖ ਵੀਹ ਹਜ਼ਾਰ ਦੀ ਤਾਂ ਤੁਸੀਂ ਆਈ ਚੱਕੀ ਫਿਰਦੇ ਵੀਹ ਕਿਲੋ।
ਇਹ ਤਾਂ ਮੁਫਤ ਲਿਆ ਜੀ, ਗਾਹ ਵੇਚਾਂਗੇ ਹਜੇ, ਫੇਰ ਅਗਲੇ ਦੇ ਰੁਪਈਏ ਦੇਵਾਂਗੇ।
ਵਿੱਚੋਂ ਨਾ ਵਿੱਚੋਂ ਆਪਦਾ ਪਹਿਲਾਂ ਚਲਾਨ ਭਰਨ ਆਇਓ ਟਰੈਟ ਦਾ।
ਇਹਨਾਂ ਨੂੰ ਬਿਠਾਓ, ਬੈਠੋ ਇੱਧਰ ਬੈਠੋ।
ਨਹੀਂ ਇਹ ਤੁਰ ਕੇ ਆਉਣਾ, ਆਪ ਹੀ ਭਰਨਾ, ਟਰੈਟ ਥਾਣੇ ਲਾ ਲੈਨੇ ਆਪਾਂ।
ਗੱਲ ਹੀ ਕਰ ਲਓ, ਵਾਧਾ ਘਾਟਾ ਜੀ।
ਹੁਣ ਨਹੀਂ, ਹੁਣ ਤਾਂ ਸਵੇਰੇ ਪਰਚਾ ਭੁਗਤਣ ਆਇਓ ਚੁੱਪਚਾਪ।
ਥਾਣੇ ਆ ਗਏ
ਐ ਕਾਹਤੋਂ ਕਰਦੇ ਹੋ ਜੀ?
ਆਇਓ ਆਇਓ ਮੁੰਡੇ, ਉਹ ਥਾਣੇ ਆਇਓ ਮੁੰਡੇ, ਥਾਣੇ ਆਇਓ ਸਵੇਰੇ ਆਇਓ।
ਜਨਾਬ ਜੀ, ਕਰ ਲਓ, ਗਰੀਬ ਬੰਦੇ ਆ। ਮੇਰਾ ਥੋੜਾ ਗੱਲ ਹੀ ਨਹੀਂ ਸੁਣਦਾ, ਚੰਬ ਲਿਆ ਯਾਰ ਇਹ ਤਾਂ।
ਇਹ ਨਵਾਂ ਜਿਹਾ ਲੱਗਿਆ ਬਾਬਾ, ਪਹਿਲਾਂ ਨਾਲ ਤਾਂ ਗੱਲਬਾਤ ਸੀਗੀ ਤੇਰੀ।
ਹੈ ਆ ਮੁੰਡਿਆਂ ਨੇ ਮਰਵਾਤਾ ਭੈਣ ਦੇ ਦੰਨਾਂ ਨੇ। ਹੈ
ਇਹਦਾ ਡੈਕ ਲਾਈਵ ਨਾਲ ਨਹੀਂ ਤੁਰਦੇ ਹੈਗੇ।
ਖਰਾਬ ਹੀ ਨਾ ਕਰ ਦੇਣ ਟਰੈਕ ਜਾਂ ਨਵਾਂ ਟਰੈਕ ਹੈ, ਰਕਾਟ ਲਾਈ ਜਾਂਦੇ ਭੈਣ ਦੇ ਲੰਨ। ਐ ਕਰ, ਤੁਰ ਕੇ ਚੱਲੀਏ ਹੁਣ ਆਪਾਂ।
ਹੂੰ ਆਪਾਂ ਤੁਰ ਕੇ ਚੱਲ ਬਾਬਾ, ਕੋਈ ਘਰੇ ਜਾ ਕੇ ਕਰਦੇ ਖੱਬਾ ਸੱਜਾ ਕੋਈ।
ਚੱਲ ਚੱਲ ਆ ਜਾ ਯਾਰ, ਆਪਾਂ ਕੀ ਥਾਣੇ ਚੱਲਾਂਗੇ ਕੱਲ ਨੂੰ, ਰਿਪੋਰਟ ਤਾਂ ਹੋਊ ਭਰਾਵਾ।
ਹੂੰ
ਤੇਰਾ ਨਾਂ ਆਊ ਰੱਖਿਆ ਪਹਿਲਾਂ ਸਭ ਤੋਂ।
ਮੈਂ ਤਾਂ ਪੜ੍ਹ ਕੇ ਮੈਂ ਤਾਂ ਨੌਕਰੀ ਵੀ ਲੱਗਣਾ।
ਹੈ ਨੌਕਰੀ ਲੱਗਣਾ ਸੀ।
ਹੋਰ
ਪੰਦਰਾਂ ਸਾਲੀ ਹੋਊ ਮੈਨੂੰ ਲੱਗਦਾ, ਭੈਣ ਦੀ ਲੱਕ ਲਵੇ। ਵੀਹ ਕਿਲੋ ਫੜੀ ਹੈ, ਵੀਹ ਕਿਲੋ ਭੁੱਕੀ ਸੀ ਯਾਰ, ਹੁਣ ਫੜੀ ਗਈ, ਮਰਵਾ ਗਿਆ।
ਪੰਦਰਾਂ ਤੋਂ ਤਾਂ ਕੱਢਣਾ ਹੀ ਨਹੀਂ ਹੈਗਾ ਪੂਰੇ, ਪੰਦਰਾਂ ਤਾਂ ਪੰਦਰਾਂ ਤੋਂ ਕੱਢਣਾ ਹੀ ਨਹੀਂ ਪੂਰੇ। ਤੂੰ ਤਾਂ ਪਹਿਲਾਂ ਹੀ ਪੂਰਾ ਹੋ ਜਾਏਗਾ ਪੰਦਰਾਂ ਤੋਂ।
ਨਾ ਨਾ, ਐ ਤਾਂ ਜੇ ਚਮਚਾ ਮਿਲੇਗੀ ਫੇਰ ਤਾਂ ਨਹੀਂ ਪਰਵਾਹ ਮੰਨਦਾ।
ਅੰਦਰ ਮਿਲਦੀ ਆ ਬਾਬਾ?
ਮਿਲਦੀ ਹੈ ਮਾੜੀ ਮੋਟੀ ਰੁਪਈਏ ਵਾਲੇ ਬੰਦੇ ਦੀ, ਮਾੜੇ ਬੰਦੇ ਦਾ ਫਾਉ ਹੀ ਨਹੀਂ ਪੈਂਦਾ।
ਹੂੰ ਹੂੰ ਅੱਛਾ,
ਹੋਰ ਹੁਣ ਭੈਣ ਦੇ ਜੱਦ ਲੈ ਜਾਓ ਜਨਾਬ, ਲੈ ਜਾਓ, ਲੈ ਜਾਓ, ਉਹ ਲੈ ਜਾਓ ਯਾਰ,
ਆਣਾ।
ਲੈ ਜਾਓ ਯਾਰ। ਭੈਣ ਦੇ ਲੱਕੜ ਦੇ ਹੀ ਨਹੀਂ ਲੈ ਕੇ ਗਏ ਯਾਰ।
ਇਹ ਨਹੀਂ ਲੈ ਜਾਂਦੇ ਬਾਬਾ, ਇਹ ਨਹੀਂ ਲੈ ਜਾਂਦੇ।
ਹੈਂ, ਚੱਲ ਤੁਰੇ ਚੱਲਦੇ ਆ ਫਿਰ। ਆ ਜਾ ਯਾਰ, ਹੁਣ ਭੈਣ ਦੀ ਲੱਕੜ ਕੀ ਬਣੀ ਹੁਣ।
ਆ ਨਹੀਂ ਜਾਂਦਾ ਬਾਬਾ ਮਕੰਦ ਜਿਹਨੂੰ ਭਾਲਦੇ ਸੀ।
ਹੋਰ ਕੀ ਹੈ ਬਾਬਾ ਯਾਰ,
ਹਾਂ, ਉਹੀ ਹੈ ਜਿਹੜੀ ਬਣੀ, ਦੇਖੀ ਜਾਊਗੀ ਹੁਣ।
ਹਾਂ ਚੱਪ ਰੋਕੀ।
ਔਖਾ ਹੀ ਹੋ ਗਿਆ।
ਹੋਰ ਬਾਬਾ, ਹੋਰ
ਓਏ ਆ ਕਿਹੜੀ ਹੁਣ?
ਇਹ ਤਾਂ ਆਪਣੇ ਪਿੰਡ ਦੀ ਆ।
ਠੀਕ ਆ, ਠੀਕ ਆ, ਚਲਾ।
ਵਧੀਆ ਰਹਿਣਾ ਬਾਬਾ?
ਵਧੀਆ ਯਾਰ, ਕਿੱਧਰ ਫਿਰਦੇ ਰੰਗ ਜੇ ਨਾਲ ਲਿਬੜੇ ਹੋਏ?
ਆ ਹੋਲੀ ਜੀ ਖੇਡ ਕੇ ਆਏ ਸੀ ਗਵਾਂਢ ਦੇ ਪਿੰਡ।
ਅੱਜ ਕਿਹੜਾ ਹੋਲੀ ਹੈ?
ਅੱਛਾ
ਉਹ ਅੱਜ ਨਹੀਂ ਫਿਰ ਅਸੀਂ ਤਾਂ ਅੱਜ ਹੀ ਮਨਾਉਣੀ ਸੀ।
ਅੱਛਾ ਅੱਛਾ,
ਤੇ ਅੱਧਾ ਕਿਲੋ ਸਮਾਨ ਮਿਲ ਜੂਗਾ ਬਾਬਾ?
ਕਿਹੜਾ ਸਮਾਨ ਹੈ?
ਭੁੱਕੀ ਹੈ।
ਨਾ ਛੜਾ, ਗੱਲ ਸੁਣ ਮੇਰੀ, ਅੱਜ ਹੀ ਫੜੇ ਗਏ ਸੀ, ਘੰਟਾ ਕੁ ਹੋ ਗਿਆ।
ਹਾਂ
ਭੈਣ ਦਾ ਜਿਹੜਾ ਵੀਹ ਕਿਲੋ ਲਈ ਆਉਂਦੇ ਸੀ ਕੱਚੀ, ਫੜੇ ਗਏ ਸ਼ਰਾ ਟੱਪ ਜੋ ਤੁਸੀਂ ਇੱਥੇ ਫਿਰ ਜਾ ਸੀਆਈਡੀ ਕਰਤੀ ਮਗਰੋਂ ਕਿਸੇ।
ਅੱਛਾ, ਪਰ ਸੜਕ ਤੇ ਕੀ ਛੁਣਛਣਾ ਫੜਨ ਆਏ ਸੀ ਕਿਸੇ ਦੇ ਘਰੇ ਘੁਰੇ ਫੜਾ ਜਾਂਦੇ।
ਸਾਧ ਨਹੀਂ ਹੈ ਨਹੀਂ, ਸਾਡਾ ਟਰੈਕ ਲੈ ਗਏ ਭੈਣ ਚੋਦ ਦਾ ਚੌਦਾਂ ਹਜ਼ਾਰ
ਹਾਂ।
ਹੋਰ ਨਾ ਸਾਡੀ ਬੰਦੂਕ ਲੈ ਗਏ।
ਨਾਲ ਸਾਡਾ ਚੌਦਾਂ ਹਜ਼ਾਰ ਪੰਦਰਾਂ ਦਾ ਨਸ਼ਾ ਲੈ ਗਏ
ਅੱਛਾ, ਰੰਗ ਤਾਂ ਲਾ ਲਈਏ ਫਿਰ ਥੋੜਾ ਜਿਹਾ ਰੰਗ ਖੁਸ਼ੀ ਆ।
ਹੈ। ਨਾ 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 ਖੁਸ਼ੀ ਜੋੜੇ ਦੀ ਆ ਭੈਣ ਚੋਦ ਦੀ, ਸਾਡਾ ਦਿਲ ਕੰਮੀ ਜਾਂਦਾ ਸਾਲਾ।
ਲੈ ਤੁਹਾਨੂੰ।